ਲੋ ਵੀ ਮਿੱਤਰੋ, ਆਹ ਵੀਡੀਓ ਹੈਗੀ ਆ ਡੇ ਟੂ ਦੀ। Vlog ਸਾਡਾ ਕੱਲ੍ਹ ਅਸੀਂ vlog ਨੂੰ ਖਤਮ ਕਰਨਾ ਹੀ ਭੁੱਲ ਗਏ। ਤੁਹਾਨੂੰ ਪਤਾ ਫਿਰ ਹਾਲੇ ਹੌਲੀ ਹੌਲੀ ਆਦਤ ਬਣੂਗੀ, ਬਣੂਗੀ ਵੀ ਜਾਂ ਨਹੀਂ ਬਣੂਗੀ ਇਹ ਵੀ ਨਹੀਂ ਪਤਾ। ਤੇ ਆਹ ਆ ਡੇ ਟੂ। ਅੱਜ ਈਦ ਆ, ਸਾਰਿਆਂ ਨੂੰ ਈਦ ਮੁਬਾਰਕ, ਸਾਰੇ ਸਾਡੇ ਮੁਸਲਿਮ ਭਰਾਵਾਂ ਨੂੰ ਈਦ ਮੁਬਾਰਕ। ਤੇ ਅੱਜ ਆਪਾਂ ਛੁੱਟੀ ਮਨਾ ਲਈ ਈਦ ਕਰਕੇ ਘਰੇ ਸੀ। ਸੋ ਇਹ ਡੇ ਟੂ ਦੀ ਵੀਡੀਓ ਆ, ਦੋ ਦਿਨਾਂ 'ਚ ਅੱਜ ਆਪਾਂ vlog ਮੁਕਾਵਾਂਗੇ। ਚਲੋ ਚੱਲੀਏ, ਆ ਜਾਓ। ਆਓ ਵੀ ਮਿੱਤਰੋ, ਲੈ ਚੱਲੀਏ ਤੁਹਾਨੂੰ ਘੁਮਾਈਏ। ਆ ਸਤਿ ਸ੍ਰੀ ਅਕਾਲ ਹੈਗੀ ਆ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਹੈਗਾ ਭਰਾ ਜੀ।
ਹਾਂ, ਸਤਿ ਸ੍ਰੀ ਅਕਾਲ ਹੈ, ਠੀਕ ਠਾਕ ਹੈ ਜੀ। ਓਹੋ, ਹੱਥ ਵੀ ਨਹੀਂ ਦਿਖ ਰਿਹਾ ਵੀਡੀਓ ਵਿੱਚ ਡਾਕਟਰ ਸਾਹਿਬ। ਬੜਾ ਡੇਂਜਰ ਬੰਦੇ ਦਾ ਗਾਣਾ ਲਾਇਆ ਹੋਇਆ ਡਾਕਟਰ ਸਾਹਿਬ ਤੁਸੀਂ ਜਮਾਂ ਹੀ।
ਇਹ ਕਹਿੰਦੇ ਇਹਨੇ ਹੁਣ ਨੂਰ ਕਢਾ ਦੇਣੀ।
ਹਾਂਜੀ
ਕਹਿੰਦੇ ਇਹਨੇ ਹੁਣ ਸਕੋਸ਼ੀਆ ਬੈਂਕ ਦੀ ਧੂੜ ਕਢਾ ਦੇਣੀ।
ਨਾ ਕਢਾਤਾ। ਹਾਂ ਇੰਸਪੈਕਟਰ, ਹਾਂ ਬਿਲਕੁਲ ਸਹੀ ਹੈ ਪ੍ਰਧਾਨ ਜੀ ਤੁਹਾਡੀ ਗੱਲ। ਨਹੀਂ, ਜਿਹੜੇ ਤੁਹਾਡੇ ਕੋਲ ਲੀਕ ਗਾਣੇ ਪਏ ਆ ਪ੍ਰਧਾਨ ਜੀ ਡੇਢ ਦੋ ਸੌ, ਉਹ ਚੋਂ ਇੱਕ ਅੱਧਾ ਗਾਣਾ ਤਾਂ ਸੁਣਾ ਦਿਓ।
ਯਾਰ ਉਹਦੇ ਚ ਨਾ ਤੈਨੂੰ ਮੈਂ ਕੰਟੈਂਟ ਦੇ ਦੂੰਗਾ, ਪਰ ਸਿੱਧੂ ਵਾਲੇ ਨਹੀਂ ਦੇਣੇ ਤੈਨੂੰ ਮੈਂ। ਸਿੱਧੂ ਵਾਲੇ ਉਹ ਫਿਰ ਫਿਰ ਸਮਝ ਗੱਲ ਨੂੰ
ਹਾਂ
ਔਖਾ ਹੋ ਜਾਂਦਾ ਫਿਰ ਬਾਈ, ਜਵਾਬ ਦੇ ਦਿਆ।
ਨਾ ਹੁਣ ਕੱਲੀਆਂ ਚਾਹਾਂ ਹੀ।
ਮੈਂ ਤੈਨੂੰ ਕਹੀ ਜਾਣਾ ਕੱਢ ਬੁੜੀ ਵਿੱਚ ਤੂੰ। ਮੈਨੂੰ ਜਿੰਮੀ ਬਰੋ ਨੂੰ ਫੋਨ ਮਾਰਨਾ ਮੈਂ।
ਆ ਖੜੀ ਕਰਾਣੀ। ਚਲੋ ਜੀ ਚੱਲੀਏ ਜੀ। ਜੀ ਡਾਕਟਰ ਸਾਹਿਬ ਗੁੱਡ ਨਾਈਟ। ਭੈਣ ਨੂੰ ਇਹ ਤਾਂ ਹੋਰ ਹੀ ਗੱਲ ਹੋ ਚੱਲ ਪਈ।
ਉੱਥੇ ਬਾਂਸੀ ਦਾ ਨੇ ਵੀ ਪਹੁੰਚਣਾ ਹੈ ਤੇ ਕਾਲੇ ਨੇ ਮਾਂਟੇ ਨੇ ਵੀ ਪਹੁੰਚਣਾ ਹੈ।
ਹੈਂ?
ਔਰ ਮੰਟੇ ਨੇ
ਤੇ ਮਾਂਟੇ ਦੀ ਤੀਵੀਂ।
ਜਿੰਦੀ ਜਾ।
ਸਿਰ ਦੇ ਵਾਲ ਵੀ ਡਾਈ ਕਰ ਲਏ,
ਹੂੰ।
ਨਹੀਂ ਡਾਕਟਰ ਸਾਹਿਬ, ਇਹ ਤੁਸੀਂ ਮੈਨੂੰ ਇੱਕ ਗੱਲ ਦੱਸੋ, ਇਹ ਸਾਲੀ ਜਿਹੜੀ ਗੱਲ ਚੱਲ ਪਈ, ਇਹ ਚੱਲੀ ਵੀ ਗੱਲ 'ਚ ਤੁਸੀਂ ਚੱਲਣਾ ਚਾਹੁੰਦੇ ਹੋ ਜਾਂ ਤੁਸੀਂ ਰੁਕਣਾ ਚਾਹੁੰਦੇ ਹੋ?
ਦਾੜੀ ਦੇ ਵੀ ਕਰ ਲਏ। ਹੂੰ ਹੂੰ ਨਹੀਂ, ਜਦ ਗੱਲ ਚੱਲੇ ਰਹੀ ਹੈ।
ਮੈਂ ਕਹਿੰਦਾ ਵੀ ਜਦੋਂ ਖੇਤਾਂ 'ਚ ਸੂਰਜਮੁਖੀ ਦੇ ਫੁੱਲ ਖਿਲਦੇ ਆ,
ਹੂੰ ਹੂੰ
ਉਦੋਂ ਸੂਰਜ ਪੂਰਬ ਤੇ ਪੱਛਮ ਨੂੰ ਜਾਂਦਾ।
ਉਹ ਯਾਰ, ਮੈਂ ਅੱਜ ਸੋਚ ਰਿਹਾ ਤਾਂ ਵੀ ਗੁਲਾਬ ਤੋੜ ਲਵਾਂ ਸਾਰੇ। ਮਾਤਾ ਨੇ ਸਵੇਰੇ ਹੀ ਸਿਰ ਖਾਇਆ ਹੁੰਦਾ ਗੁਲਾਬ ਲਿਆ।
ਮੈਂ ਬੋਗਨ ਮੈਂ ਤਾਂ ਹੀ ਬੋਗਨ ਬਿੱਲੀ ਦੇ।
ਇਹ ਇਹ ਫੇਰ vlog ਬਣਾਉਣਾ ਭੁੱਲ ਗਏ ਸੀ ਅਸੀਂ ਤਾਂ। ਇਹ ਤਾਂ ਪੰਕਜ ਆ ਮੇਰੇ ਆਪਣਾ vlog ਦੇਖਦਾ ਪਿਆ ਸੀ, ਤਾਂ ਫਿਰ ਸਾਨੂੰ ਯਾਦ ਆਇਆ ਵੀ vlog ਵੀ ਬਣਾਉਣਾ। ਲਓ ਜੀ, ਫੇਰ ਅਸੀਂ ਸ਼ੁਰੂ ਕਰ ਲਿਆ। ਕੈਮਰਾ ਹੀ ਚੱਕਣਾ ਹੁੰਦਾ, ਕਿਹੜਾ ਕੋਈ ਭਾਰ ਹੈ, ਅਸੀਂ ਫੇਰ ਬਣਾ ਦੇਣਾ। ਲਓ ਜੀ, ਅੱਜ ਆਏ ਸੀ ਬਲਾਚੌਰ ਅਸੀਂ, ਤੇ ਹੁਣ ਇਹ ਸਾਡਾ ਦੋ ਕੁ ਦਿਨਾਂ ਦਾ, ਤਿੰਨ ਦਿਨਾਂ ਦਾ vlog ਇਕੱਠਾ ਹੀ ਮਿਕਸ ਕਰਕੇ ਤਾਂ ਬਣੂਗਾ। ਹੁਣ ਅਸੀਂ ਆਏ ਸੀ ਬਲਾਚੌਰ, ਸਾਨੂੰ ਆ ਰਹੇ ਮਿਲਣ ਸਾਡੇ ਸ਼ਾਮ ਭਾਜੀ, ਸ਼ਾਮਾ ਭਾਜੀ, ਸਾਡੇ ਪ੍ਰਧਾਨ ਜੀ, ਤੇ ਹੁਣ ਉਹਨਾਂ ਨੂੰ ਮਿਲਦੇ ਹਾਂ। ਬਾਈ ਜੀ ਕਹਿੰਦੇ ਰਾਮਸਨਜ਼ ਆ ਜਾਓ, ਅਸੀਂ ਰਾਮਸਨਜ਼ ਪਹੁੰਚ ਗਏ ਤੇ ਭਾਜੀ ਦੇਖਦੇ ਆਏ ਜਾਂ ਨਹੀਂ ਆਏ। ਸ- ਚਲੋ ਸ਼ਾਮ ਭਾਜੀ ਨੂੰ ਮਿਲ ਕੇ ਵੀਡੀਓ ਬਣਾਉਂਦੇ ਆ ਫਿਰ। Thank you. ਦੇਖੋ ਪੰਕਜ, ਚਾਹੇ ਸਾਡੇ ਵਿਊ ਸਾਨੂੰ ਦਸ ਪੰਦਰਾਂ ਹੀ ਆਉਂਦੇ ਹੋਣ, ਪਰ ਗੱਲ ਆ ਯਾਰ, ਸਾਡੇ ਯਾਰ ਦੋਸਤ ਤਾਂ ਦੇਖ ਰਹੇ ਆ ਨਾ, ਉਹ ਤਾਂ ਆਪਣਾ ਯੋਗਦਾਨ ਹੁਣ ਵਿੱਚ ਪਾ ਰਹੇ ਆ ਨਾ ਵਿਊਜ਼ ਦਾ। ਦੇਖੋ ਸਾਡਾ vlog ਚੱਲ ਰਿਹਾ ਮਹਾਰਾਜ, ਐਂ ਦੀ ਕੋਈ ਗੱਲ ਨਹੀਂ ਆ, ਅਸੀਂ ਇਹਦੇ 'ਚ ਹੀ ਸੰਤੁਸ਼ਟ ਆ। ਪੀਲਾ ਪੰਜਾ। ਭਾਜੀ ਸਤਿ ਸ਼੍ਰੀ ਅਕਾਲ। ਭਾਜੀ ਅੱਜ ਕੱਲ ਅਸੀਂ vlog ਬਣਾ ਰਹੇ ਆ। ਸਤਿ ਸ਼੍ਰੀ ਅਕਾਲ ਭਾਜੀ। ਠੀਕ ਹੈ ਭਾਜੀ, ਤੁਸੀਂ ਸੁਣਾਓ? ਠੀਕ।
ਉਹਨੇ ਦੱਸਿਆ।
ਅੱਛਾ ਭਾਜੀ, ਬੜਾ ਬੜਾ ਧੰਨਵਾਦ, ਤੁਸੀਂ ਸਾਨੂੰ ਕੌਫੀ ਦਾ ਸੱਦਾ ਦਿੱਤਾ, ਬਹੁਤ ਆਨੰਦ ਆ ਰਿਹਾ। Thanks to ਸ਼ਾਮਾ ਭਾਜੀ। ਲਓ ਜੀ ਸ਼ਾਮਾ ਭਾਜੀ, ਸਤਿ ਸ਼੍ਰੀ ਅਕਾਲ। ਲਓ ਜੀ, ਚੱਲੀਏ ਬਲਾਚੌਰ ਤੋਂ ਘਰ ਨੂੰ। ਪੰਕਜ ਭਾਜੀ ਅੱਜ ਤਾਂ ਚਾਹੋ ਚਾਹ ਹੋ ਗਏ ਹਨਾ, ਕੌਫੀ ਕੌਫੀ ਹੋ ਗਈ, ਚਾਹ ਚਾਹ ਹੋ ਗਈ।
ਹੂੰ।
ਮਤਲਬ ਅੱਜ ਲੰਚ ਦੀ ਬਜਾਏ ਅਸੀਂ ਚਾਹ ਕੌਫੀ ਨਾਲ ਹੀ ਢਿੱਡ ਭਰ ਲਿਆ। ਚਲੋ ਕੋਈ ਗੱਲ ਨਹੀਂ, ਸਭ ਦਾ ਪਿਆਰ ਹੈ ਭਾਈ। ਅੱਛਾ ਸ਼ੱਬੂ, ਚਲੋ ਚੱਲਦੇ ਆ ਉਹਦੇ ਕੋਲ। Let's go.
ਮੇਰੇ ਵੱਜ ਰਹੀ ਸੀ। ਚਲੋ ਠੀਕ ਹੈ ਫਿਰ, ਠੀਕ ਹੈ ਤੁਸੀਂ।
ਬੜਾ ਡੇਂਜਰ ਆ ਭਰਾ, ਡੇਂਜਰ ਆ ਭਰਾਵਾ।
ਓਕੇ ਜੀ, ਓਕੇ, ਠੀਕ।
ਹੈ ਪੂਰੀ ਨੱਬੇ ਡਿਗਰੀ ਤੇ ਮੈਂ ਕਹਿੰਦਾ ਉਤਰਾਈ ਹੋਣੀ ਆ ਪੰਕਜ, ਕਿਉਂ
ਹਾਂ। ਹੂੰ।
ਯੋ ਗੱਡੀ ਸਿੱਧੀ ਹੋ ਗਈ ਭਰੋ।
ਲਓ ਜੀ, ਕਰੋ ਦਰਸ਼ਨ ਗੁਰਦੁਆਰਾ ਸ਼੍ਰੀ ਭੱਠਾ ਸਾਹਿਬ ਦੇ। ਇਹ ਆ ਭਾਈ ਗੇਟ। ਅਸੀਂ ਤਾਂ ਬਾਈ ਬਾਹਲੇ ਕਰਮਾਂ ਵਾਲੇ ਆ ਜਿਹੜੇ ਇੱਥੇ ਰਹਿੰਦੇ ਆ। ਗੁਰੂਆਂ ਪੀਰਾਂ ਦੀ ਧਰਤੀ ਆ ਭਾਈ ਸਾਡੀ ਤਾਂ। ਆਜੋ ਤੁਹਾਨੂੰ ਅੱਜ ਮੰਡੀ ਦੇ ਕਿੰਗ ਨਾਲ ਮਿਲਾਉਂਦੇ ਆ। ਹਾਂਜੀ, ਇਹ ਉਹ ਜਿਹੜੇ ਹੁੰਦੇ ਨੀ, ਉਹ ਕੀ ਕਹਿੰਦੇ ਹੁੰਦੇ ਉਹਨਾਂ ਨੂੰ, ਮੰਡੀ ਦਾ ਬਾਦਸ਼ਾਹ। ਇਹ ਹੈ ਜੀ ਸਾਡੇ ਰੋਪੜ ਸ਼ਹਿਰ ਦੀ ਦਾਣਾ ਮੰਡੀ, ਰੋਪੜ ਦੀ ਦਾਣਾ ਮੰਡੀ। ਲਓ ਵੀ, ਮਹਾਰਾਸ਼ਟਰ ਪੁਲਿਸ ਦੀਆਂ ਪੰਕਜ ਇਹ। ਅੱਛਾ, ਸਵਰਾਜ ਮਾਜ਼ਦਾ ਵਾਲੇ, ਹਾਂ, ਸਵਰਾਜ ਮਾਜ਼ਦਾ ਵਾਲਿਆਂ ਨੇ ਬਣਾਈਆਂ ਹੋਣੀਆਂ ਨਾ।
ਅੱਛਾ, ਐਸਸੀ ਵਾਲਿਆਂ ਨੇ ਬਣਾਈਆਂ ਹੋਣੀਆਂ। ਡਿਸਪੈਚ ਹੋਣੀਆਂ ਹੋਣੀਆਂ।
ਹਾਂ, ਇੱਥੋਂ ਜਾ ਰਹੀਆਂ ਨੇ ਭਾਈ। ਲਓ ਵੀ, ਬਹੁਤ ਬਹੁਤ ਮੁਬਾਰਕਾਂ ਮਹਾਰਾਸ਼ਟਰ ਵਾਲਿਆਂ ਨੂੰ, ਉਹਨਾਂ ਵਾਸਤੇ ਨਵੀਆਂ ਬੱਸਾਂ ਆ ਰਹੀਆਂ ਜਿਨ੍ਹਾਂ 'ਚ ਕੁੱਟ-ਕੁੱਟ ਕੇ ਲਿਜਾਇਆ ਕਰਨਾ ਤੁਹਾਨੂੰ, ਕੁੱਟ-ਕੁੱਟ ਕੇ ਲਿਜਾਇਆ ਕਰਨਾ ਪੰਕਜ।
ਹੈਲੋ, ਆਇਓ ਬਾਹਰ। ਉਹ ਅੰਕਲ ਸਾਹਮਣੇ ਖੜਾ।
ਉਹ ਦੇਖੋ ਜੀ ਮੰਡੀ ਸਾਡੀ। ਲਓ ਜੀ, ਇਹ ਆ ਜੀ ਕਿੰਗ, ਇਹ ਸਾਡਾ ਕਿੰਗ ਹੈ ਜੀ ਰੋਪੜ ਦਾ।
ਬਾਈ ਜੀ ਯਾਰ, ਤੁਸੀਂ ਸਾਡਾ ਵਲੌਗ ਬਣਾਓ, ਸਾਨੂੰ ਕਮੈਂਟ ਬੜੇ ਗੰਦੇ ਆਣੇ ਆ।
ਇਹ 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 ਬਾਦਸ਼ਾਹ ਨੇ, ਇਹ ਕਿੰਗ ਨੇ ਸਾਡੇ ਮੰਡੀ ਦੇ ਕਿੰਗ ਨੇ ਜੀ।
ਉਹ ਬਸ ਕਰ।
ਇਹਨਾਂ ਤੋਂ ਬਗੈਰ ਸਾਲਾ ਪੱਤਾ ਨਹੀਂ ਇੱਧਰ ਤੋਂ ਉੱਧਰ ਹੋ ਸਕਦਾ।
ਇਹਦੀ ਬਣਾਓ, ਇਹ ਇਹ ਹੈ ਆਲੂ ਵਾਲਾ ਕਿੰਗ।
ਨਹੀਂ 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 ਨਾ, ਜੈਟੀ ਭਾਜੀ ਵੀ ਹੈਗੇ ਨੇ। ਇਹ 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 ਇਹਦੇ ਤੇ ਬਗੈਰ ਬਾਈ ਇੱਕ ਪੱਤਾ ਨਹੀਂ ਇੱਧਰ ਉੱਧਰ ਹੋ ਸਕਦਾ। ਸਾਡੇ ਬੰਦੇ ਦੀ ਡਰਾਈਵਰੀ ਵੀ ਦੇਖ ਲਓ ਭਾਈ, ਕਹਿੰਦਾ ਕੱਲੀ ਅੱਗੋਂ ਨਹੀਂ ਮਾਰਨੀ, ਪਿੱਛੋਂ ਵੀ ਮਾਰਨੀ ਆ ਗੱਡੀ। ਇਹ ਇਹ ਕਿੰਗ ਵੀ ਹੈ ਨਾ ਇਹ, ਤਾਂ ਫਿਰ ਇਹੋ ਜਿਹੀਆਂ ਗੱਲਾਂ ਕਰ ਵੀ ਦਿੰਦੇ ਨੇ। ਲਓ ਆ ਲਓ, ਵੈਰੀ ਗੁੱਡ ਭਾਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਤੁਹਾਡੀ ਇਹ ਗੱਡੀ ਵੱਜਣ ਤੇ।
ਤੁਹਾਨੂੰ ਵੀ ਬਹੁਤ
ਗਲਤ ਕੰਮ ਹੋ ਗਿਆ ਪੰਕਜ ਹਨਾ ਗੱਡੀ ਵਾਲਾ ਯਾਰ। ਮੈਨੂੰ ਬੜਾ ਦੁੱਖ ਲੱਗਦਾ ਪੰਕਜ ਜਦੋਂ ਗੱਡੀ ਕਿਸੇ ਦੀ ਵੱਜਦੀ ਆ ਨਾ, ਬੜਾ ਯਾਰ ਮਹਿਸੂਸ ਹੁੰਦਾ। ਉਹ ਟਾਰਜਨ ਵੀ ਖੜੀ ਆ ਇੱਕ, ਇਹ ਰਾਤ ਨੂੰ ਆਪੇ ਚੱਲਦੀ ਆ। ਅੰਕੁਸ਼ ਹੁਣੇ ਇੱਥੇ ਆਪ ਹੀ ਪਾਰਕ ਲੱਗ ਜਾਂਦੀ ਹੈ। ਪੰਕਜ ਜੀ, ਤੁਹਾਨੂੰ ਚਾਬੀ ਨਹੀਂ ਲੱਭ ਰਹੀ? ਲਓ ਜੀ, ਪਾਸ ਹੋ ਪੰਕਜ ਜੀ ਤੁਸੀਂ। ਇਹ ਨਾਲ ਲੈ ਕੇ ਜਾਣੀ ਹੈ ਚੈਨ?
ਕਿੰਨੇ ਨੰਬਰ ਲਾਉਣਾ
ਅੱਛਾ, ਉਰੇ ਬੰਦ ਨਹੀਂ।
ਆ? ਖੋਲ।
ਉਹ ਆ ਜਾ।
ਯਾਰ ਅਸੀਂ ਤਾਂ ਸ਼ੱਬੂ ਬਾਈ ਨੂੰ, ਸ਼ੱਬੂ ਬਾਈ ਅਸੀਂ ਹੁਣ ਤੁਹਾਨੂੰ vlog 'ਚ ਗੱਲਾਂ ਨਾਲ ਲੈ ਲਿਆ। ਅਸੀਂ ਤਾਂ ਬੜਾ ਤੁਹਾਨੂੰ ਚਾਹੁੰਦੇ ਸੀ ਵੀ ਤੁਹਾਨੂੰ vlog 'ਚ ਲਈਏ ਯਾਰ ਅਸੀਂ। ਚਲੋ ਭਾਜੀ, ਭਾਜੀ ਬਿਮਾਰ ਨੇ, ਕੋਈ ਗੱਲ ਨਹੀਂ, ਫਿਰ ਅਸੀਂ ਤੁਹਾਨੂੰ ਅਗਲੇ vlog 'ਚ ਆਉਂਗੇ ਹੁਣ ਭਾਜੀ ਤੁਸੀਂ, ਸੌਰੀ ਹੈ, ਕੋਈ ਗੱਲ ਨਹੀਂ। ਤੇ ਅਸੀਂ ਤਾਂ ਤੁਹਾਨੂੰ ਕਿਹਾ ਵੀ ਇੱਥੇ ਤੁਹਾਨੂੰ ਬੁਲਾ ਕੇ ਤੁਹਾਡੀ ਸਿਹਤ ਸੂਹਤ ਮਤਲਬ ਠੀਕ ਕਰੀਏ, ਅਸੀਂ ਗੱਲਾਂ ਬਾਤਾਂ ਮਾਰੀਏ। ਚਲੋ ਕੋਈ ਨਹੀਂ। ਇਹ ਤਾਂ ਫੀਲ ਹੋ ਰਿਹਾ ਭਾਜੀ ਜਿਵੇਂ ਨਾਈਟ ਸਫਾਰੀ ਤੇ ਨਹੀਂ ਜਾਂਦੇ ਹੁੰਦੇ ਆਪਾਂ, ਪਰ ਭਾਜੀ ਮੌਸਮ ਵੀ ਜ਼ਿਆਦਾ ਠੰਡਾ ਯਾਰ, ਇਹ ਤਾਂ ਦਿਖ ਵੀ ਨਹੀਂ ਰਹੇ ਬੰਦੇ ਆਪਣੇ। ਰਾਤ ਨੂੰ ਦੇਖ ਲਓ ਤੁਰ ਕੇ ਆਉਣ ਦਾ ਫਾਇਦਾ। ਆਹ ਜੰਨਤ ਦਿਖਾਉਣੀ ਸੀ ਤੁਹਾਨੂੰ। ਦੇਖੋ vlog ਦੀ ਮਿਹਨਤ ਕਿੰਨੀ ਕਰਨੀ ਪੈਂਦੀ ਹੈ, ਕਿਉਂ ਭਾਜੀ? ਬੜੀ ਮਿਹਨਤ ਕਰਨੀ ਪੈਂਦੀ ਹੈ vlog ਬਣਾਉਣ ਲਈ, ਐਦਾਂ ਨਹੀਂ ਵਲੌਗਰ ਮੈਂ ਦੇਖਿਆ ਬਣਦੇ ਬਾਈ। ਚਲੋ ਭੁੱਖ ਲੱਗੀ ਆ, ਹੁਣ ਕੁਝ ਖਾਂਦੇ ਆ। ਹੋ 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 ਹੋ। ਬਹੁਤ ਬਹੁਤ ਧੰਨਵਾਦ ਅੰਕੁਸ਼ ਭਾਜੀ, ਤੁਸੀਂ ਸਾਨੂੰ ਮੈਗੀ ਖਵਾਈ। ਵੈਰੀ ਗੁੱਡ ਭਾਜੀ, ਸਵਾਦ ਆ ਗਿਆ।
ਹੋ ਕਿਹੜਾ ਜੰਮਿਆ ਮਾਂ ਨੇ ਜਿਹੜਾ ਹੱਥ ਕਰਮੇ ਨੂੰ ਪਾ ਜੂ ਜੇ ਜੱਟ ਆਈ ਤੇ ਆ ਗਿਆ।
ਆ ਮੁੰਡੇ ਵੀ ਆਏ ਨੇ ਭਾਈ। ਭਾਜੀ ਅਸੀਂ ਪੂਰੇ ਤਕੜਾ ਬਲੌਗਰ ਸਾਬਿਤ ਹੋਣਾ, ਦੇਖੀ ਚੱਲਿਓ ਤੁਸੀਂ। ਬੈਠੋ ਸਰ, ਚਲੋ ਚੱਲੀਏ।